ਵਾਪਰਦਨ ਬਲੀਹਾਰ ਸਿੰਘ ਪਾਵਰ ਕਮੇ ਟ੍ਰਾਂਸਕੋ ਠੇਕਾ ਮਲਾਂ ਜੂਨਿਨ ਪੰਜਾਬ ਕੀ ਅੱਜ ਮੇਨ ਮੰਗਣ ਲੈ ਕੇ ਤੁਸੀਂ ਦਫ਼ਤਰ ਤੱਕ ਆਉਂਦੇ ਸਰ ਸਾਡੀ ਮੇਨ ਮੰਗ ਇਹ ਹੈ ਕਿ ਸਾਡੇ ਅੱਜ ਬਿਜਲੀ ਦਾ ਕੰਮ ਕਰਦੇ ਸਮੇਂ ਲਗਾਤਾਰ ਹਾਸੇ ਵਾਪਰ ਰਹੇ ਆ ਅੱਜ ਸਾਡੇ ਮਾਲਪੁਰ ਡਿਵੀਜ਼ਨ ਦੇ ਵਿੱਚ ਸਾਥੀ ਦੀ ਕਰੰਟ ਲਾ ਕੇ ਮੌਤ ਹੋਗੀ ਅੱਜ ਮਤਲਬ ਨੌਜਵਾਨ ਸਾਥੀ ਸੀਗਾ ਰਾਤ ਉਹਦੀ 12:30 ਵਜੇ கரੰਟ ਲਾ ਕੇ ਜਿਹੜੀ ਆ ਉਹ ਡੈਥ ਹੋ ਗਈ ਪਰ ਅਫਸੋਸ ਦੀ ਗੱਲ ਇਹ ਹੈ ਕਿ ਇਥੋਂ ਦੇ ਅਧਿਕਾਰੀ ਗੱਲਬਾਤ ਸੁਣ ਤੱਕ ਤਿਆਰ ਨਹੀਂ ਹੈ ਦੂਜੀ ਗੱਲ ਹੈ ਕਿ ਸਾਡੀ ਜਿਹੜੀ ਤਨਖਾਹਾਂ ਹਨ ਉਹਨਾਂ ਵਿੱਚ ਵੱਡੇ ਪੱਧਰ ਤੇ ਕਟੌਤੀ ਕੀਤੀ ਜਾ ਰਹੀ ਆ ਤਨਖਾਹਾਂ ਦਾ ਮਤਲਬ ਬਕਾਇਆ ਜਿਹੜਾ ਉਹ ਕੰਪਨੀਆ ਵੱਲੋਂ ਨਹੀਂ ਦਿੱਤਾ ਜਾ ਰਿਹਾ ਮੋਬਾਈਲ ਪੱਤਾ ਹੋ ਗਿਆ ਤੇਲ ਪੱਤੇ ਵਿੱਚ ਕੱਪੜੇ ਦੂਜਾ ਪੁਰਾਣੇ ਬਕਾਇਆ ਏਰੀਅਲ ਜੇ ਕੋਈ ਬਿਜਲੀ ਦਾ கரੰਟ ਲਾ ਕੇ ਡੈਥ ਹੋ ਗਈ ਉਹਨੂੰ ਕੰਪਨਸੇਸ਼ਨ ਜਿਹੜਾ ਜੋ ਸਰਕਾਰ ਦੀਆਂ ਹਦਾਇਤਾਂ ਤੁਸੀਂ ਦੇਖਿਆ ਕਿ ਸਰਕਾਰ ਨੇ ਇੱਕ ਨੋਟੀਫਿ ਕੇ ਸਾਰੇ ਨੋਟੀਫਿਕੇਸ਼ਨ ਜਾਰੀ ਕੀਤਾ ਕਿ 20 ਲੱਖ ਰੁਪਏ ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ ਪਰ ਅੱਜ ਇੱਥੋਂ ਦੇ ਨਿਗਰਾਨ ਜਨੀਅਰ ਨੂੰ ਇਹ ਚਾਹੀਦਾ ਸੀ ਕਿ ਜਦੋਂ ਸਰਕਲ ਦੇ ਵਿੱਚ ਇੱਕ ਸਾਥੀ ਦੀ ਡੈਥ ਹੋ ਜਾਂਦੀ ਹੋਊਗੀ ਆ ਤਾਂ ਉਹਨੂੰ ਮੁਆਵਜ਼ਾ ਦੇਣਾ ਚਾਹੀਦਾ ਸੀ ਪਰ ਅਫਸੋਸ ਦੀ ਗੱਲ ਹੈ ਕਿ ਇੱਥੇ ਨਿਗਰਾਨ ਜਨੀਅਰ ਹੈ ਹੀ ਨਹੀਂ ਮਜੂਰੇ ਨਹੀਂ ਹੈ ਇਸ ਕਰਕੇ ਅੱਜ ਅਸੀਂ ਰੋਸ਼ ਪ੍ਰਦਰਸ਼ਨ ਜਿਹੜਾ ਮੈਨੇਜਮੈਂਟ ਦੇ ਸਰਕਾਰ ਤੇ ਇੱਥੋਂ ਦੇ ਅਧਿਕਾਰੀਆਂ ਦੇ ਖਿਲਾਫ ਕਰ ਰਹੇ ਹਾਂ ਇੱਥੋਂ ਦੇ ਐਸਸੀ ਖਿਲਾਫ ਕਿ ਜਿਹੜਾ ਹਾਸੇ ਲਗਾਤਾਰ ਵਾਪਰ ਰਹੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਪਿਛਲੇ ਸਮੇਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਮੰਗਾਂ ਦੇ ਪ੍ਰਤੀ ਮੰਗ ਪੱਤਰ ਵੀ ਇੱਥੋਂ ਦੇ ਦਫ਼ਤਰ ਨੂੰ ਦਿੱਤੇ ਗਏ ਆ ਪਰ ਠੋਸ ਜਿਹੜਾ ਹੱਲ ਆ ਉਹ ਨਹੀਂ ਕੀਤਾ ਜਾ ਰਿਹਾ ਕਿ ਤਾ ਦੇ ਦੇ ਪੁਰਾਣੀ ਸਰਕਾਰ ਆ ਜਾਂ ਨਵੀਂ ਸਰਕਾਰ ਆ ਆਮ ਆਦਮੀ ਪਾਰਟੀ ਕਿੰਨਾ ਕਿ ਫਰਕ ਫਾਇਦੇ ਲੈ ਗੋ ਸੱਤਾ ਤੋਂ ਹਟਣੇ ਪੈ ਗਏ ਬਤੇ ਵਾਦੇ ਕੀਤੇ ਸੀ ਕੱਚੇ ਮਾਰੇ ਪੱਕੇ ਕਰਾਂਗੇ ਪਲੱਸ ਉਹਨਾਂ ਦੇ ਥੇਰ ਵਾਲੀ ਚੀਜ਼ਾਂ ਸਮਾਨ ਨੂੰ ਬਕਾਇਆ ਸ਼ਰਤ ਮੰਗਦੇ ਦੇਖੋ ਜੀ ਪਿਛਲੇ ਸਮੇਂ ਦੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਬਹੁਤ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ 92 ਐਮ ਐਲ ਏ ਵਿਧਾਇਕ ਬਿਠਾਏ ਆ ਪਰ ਅਫਸੋਸ ਇਸ ਗੱਲ ਦਾ ਕਿ ਪੰਜਾਬ ਦਾ ਮੁੱਖ ਮੰਤਰੀ ਸਾਡੇ ਲਈ ਟਾਈਮ ਤੱਕ ਨਹੀਂ ਹੈ ਉਹਦੇ ਕੋਲ ਬੈਠਣ ਲਈ ਸਾਨੂੰ 19 ਵਾਰ ਲਿਖਤੀ ਮੀਟਿੰਗਾਂ ਠੇਕਾ ਮਦਜ ਮੋਰਚੀ ਨੂੰ ਦੇ ਗਿਆ ਇੱਕ ਵੀ ਵਾਰ ਮਤਲਬ ਮੁੱਖ ਮੰਤਰੀ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ ਇਸੇ ਤਰ੍ਹਾਂ ਲਗਾਤਾਰ ਮਤਲਬ ਅਸੀਂ ਧਰਨੇ ਮੁਜਾਰੇ ਕਰ ਰਹੇ ਹਾਂ ਸਰਕਾਰ ਦੇ ਖਿਲਾਫ ਮੁੱਖ ਮੰਤਰੀ ਸਾਡੀ ਗੱਲਬਾਤ ਸੁਣਨ ਨੂੰ ਤਿਆਰ ਨਹੀਂ ਹੈ ਅਸੀਂ ਇਹ ਗੱਲ ਸਮਝਦੇ ਹਾਂ ਵੀ ਇਹਨਾਂ ਤੇ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ ਸਗੋਂ ਦੋ ਕਦਮ ਉਹਨਾਂ ਤੋਂ ਅੱਗੇ ਨੇ ਕੋਈ ਵੀ ਮਤਲਬ ਸਾਡੀ ਜਿਹੜੀ ਗੱਲਬਾਤ ਸੁਣਨ ਨੂੰ ਕੋਈ ਤਿਆਰ ਨਹੀਂ ਹੈ ਕਿਉਂਕਿ ਇਹ ਸਰਕਾਰ ਨੇ ਜਦੋਂ ਖਟਕੜ ਕਲਾ ਦੇ ਵਿੱਚ ਮਿੱਟੀ ਚੱਕ ਕੇ ਭਗ ਸਿੰਘ ਦਾ ਬਾਰਸ ਇਹ ਕਿਹਾ ਸੀ ਕਹਿੰਦਾ ਵੀ ਮੈਂ ਭਗ ਸਿੰਘ ਦਾ ਬਾਰਸ ਇਹ ਸੌਂ ਖਾਨਾ ਵੀ ਪੰਜਾਬ ਨੂੰ ਮੈਂ ਧਰਨਾ ਮੁਕਤ ਕਰਾਂਗਾ ਹਰਾਪਿੰਨ ਬੇਰੋਜ਼ਗਾਰੀ ਨੂੰ ਖਤਮ ਕਰਨ ਵਾਸਤੇ ਚੱਲੂਗਾ ਪਰ ਅੱਜ ਤੁਹਾਡੇ ਸਾਹਮਣੇ ਆ ਧਰਨੇ ਵੀ ਲੱਗ ਰਹੇ ਆ ਬੇਰੋਜ਼ਗਾਰਾਂ ਤੇ ਡੰਡਾ ਵੀ ਫਿਰ ਰਿਹਾ ਹੈ ਹਾਸੇ ਵੀ ਹੋ ਰਿਹਾ ਉਹਨਾਂ ਨੂੰ ਮੁਆਵਜ਼ਾ ਵੀ ਨਹੀਂ ਦਿੱਤਾ ਜਾ ਰਿਹਾ ਜੇ ਆਪਾਂ ਗੱਲ ਕਰ ਲਈਏ ਵੀ ਕੋਈ ਹੱਲ ਮੁਲਾਜ਼ਮਾਂ ਦਾ ਨਹੀਂ ਠੇਕੇ ਵਾਲਾਂ ਦਾ ਨਹੀਂ ਕੀਤਾ ਜਾ ਰਿਹਾ ਫੰਡ ਦੇ باوجود ਤੁਸੀਂ ਇਹ ਧਰਨਾ ਦੇ ਰਹੇ ਹੋ ਲਗਾਤਾਰ ਆਪਣੇ ਮੁਕਾ ਮਨਾਉਣ ਲਈ ਪਰ ਜੇਕਰ ਸਰਕਾਰ ਜੀ ਮੰਡੀ ਤੋਂ ਨੂੰ ਮਨ ਸਰ ਜੀ ਇਤਨਾ ਐਕਸ਼ਨ ਦੇਖੋ ਜੀ ਜੇਕਰ ਸਰਕਾਰ ਸਾਡੀ ਗੱਲ ਨੂੰ ਪ੍ਰਵਾਨ ਨਹੀਂ ਕਰਦਾ ਇਥੋਂ ਦੇ ਅਧਿਕਾਰੀ ਨਹੀਂ ਕਰਦਾ ਤਾਂ ਅਸੀਂ ਮਤਲਬ ਕੈਬਨਟ ਮੰਤਰੀ ਹੈ ਇੱਥੇ ਉਹਦੇ ਮਤਲਬ ਦਫ਼ਤਰ ਦੇ ਇੱਕ ਨੂੰ ਜਾਵਾਂਗੇ ਉੱਥੇ ਵੀ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕਰਾਂਗੇ ਕਿਉਂਕਿ ਲਗਾਤਾਰ ਸਾਡੇ ਬਿਜਲੀ ਦਾ ਕੰਮ ਕਰਦੇ ਹਾਸੇ ਵਾਪਰ ਰਹੇ ਆ ਨਾ ਟ੍ਰੇਨਿੰਗ ਦਾ ਪ੍ਰਬੰਧ ਆ ਨਾ ਮੁਆਵਜ਼ੇ ਦਾ ਪ੍ਰਬੰਧ ਆ ਅਖਬਾਰੀ ਬਿਆਨਾਂ ਰਾਹੀਂ ਦਿਖਾ ਦਿੱਤਾ ਜਾਂਦਾ ਨਾ ਉਹਦੇ ਪਰਿਵਾਰਾਂ ਨੂੰ ਨੌਕਰੀ ਦਾ ਪ੍ਰਬੰਧ ਆ ਮਤਲਬ ਆਪਣੀ ਵਾਵਾ ਖੱਟਣ ਵਾਸਤੇ ਸਰਕਾਰਾਂ ਬਹੁਤ ਕੁ ਕਰਦੀਆਂ ਪਰ ਮੁਲਾਜ਼ਮਾਂ ਨੂੰ ਠੇਕੇ ਵਾਲਿਆਂ ਨੂੰ ਜਿਹੜੇ ਆਊਟਸੋਰਸਿੰਗ ਤੇ ਲੱਗੇ ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਜਾ ਰਿਹਾ ਇਸ ਕਰਕੇ ਸਾਡੀ ਡਿਮਾਂਡ ਆ ਕਿ ਸੀਐਚਬੀਡਬਲਯੂ ਨੂੰ ਰੈਗੂਲਰ ਕੀਤਾ ਜਾਵੇ ਤੇ ਜਿਹੜਾ ਹਾਦਸੇ ਹੋ ਰਿਹਾ ਜਿਵੇਂ ਅੱਜ ਹਾਦਸਾ ਹੋਇਆ ਉਹਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ ਜਿਹੜੀਆਂ ਪੁਰਾਣੀਆਂ ਕਟੋਤੀਆਂ ਹੋਈਆਂ ਉਹਨਾਂ ਦਾ ਪਕਾਇਆ ਜਾਰੀ ਕੀਤਾ ਜਾਵੇ ਕਈ ਸਾਡੇ ਸਾਥੀ ਇਹੋ ਜਿਹੇ ਜਿਨ੍ਹਾਂ ਦੀਆਂ ਹਲੇ ਤੱਕ ਤਨਖਾਹਾਂ ਨਹੀਂ ਪਾਈਆਂ ਕੰਪਨੀਆਂ ਦੇ ਅੱਧੇ ਬੰਦੇ ਦੀ ਪਾਤੀਆਂ ਅੱਧੇ ਦੀਆਂ ਤਨਖਾਹ ਨਹੀਂ ਪਾਈਆਂ ਇਹ ਸਾਡੀ ਡਿਮਾਂ ਇਹ ਡਿਮਾਂਡ ਨੂੰ ਅਸੀਂ ਲੇਕੇ ਸੰਘਰਸ਼ ਕਰਾਂਗੇ